ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅਕਸਰ ਗਰਮੀ ਦੇ ਦਿਨਾਂ ਦੇ ਵਿੱਚ ਵੱਖ-ਵੱਖ ਸਮਰ ਕੈਂਪਾਂ ਦਾ ਆਯੋਜਨ ਹੁੰਦਾ ਹੈ। ਉੱਥੇ ਹੀ ਕਪੂਰਥਲਾ ਦੇ ਪਿੰਡ ਬਲੇਰ ਖਾਨਪੁਰ ਵਿੱਚ ਗੁਰਦੁਆਰਾ ਸੰਤਸਰ ਸਾਹਿਬ ਬਲੇਰ ਖਾਨਪੁਰ ਵਿਖੇ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਸਮਾਗਮ ਸੰਤ ਬਾਬਾ ਲੀਡਰ ਸਿੰਘ ਦੀ ਅਗਵਾਈ ਵਿੱਚ ਕਰਵਾਇਆ ਜਾ ਰਿਹਾ ਹੈ। ਪ੍ਰਬੰਧਕਾਂ ਨੇ ਦੱਸਿਆ ਕਿ ਇਸ ਮੌਕੇ ਪਾਠ ਬੋਧ ਦੀ ਸਿਖਲਾਈ ਗੁਰੂ ਸ਼ਬਦ ਨਾਲ ਜੋੜਨ ਲਈ ਕੀਤਾ ਜਾ ਰਿਹਾ ਹੈ, ਜਿਸ ਵਿੱਚ ਬੱਚਿਆਂ ਤੋਂ ਨੌਜਵਾਨ ਤੇ ਬੀਬੀਆਂ ਸ਼ਾਮਲ ਹੋਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਜੋ 52 ਬਚਨ ਹੈ, ਉਹਨਾਂ ਦੇ ਵਿੱਚ ਸਤਿਗੁਰਾਂ ਨੇ ਇੱਕ ਥਾਂ ਬਚਨ ਕੀਤਾ 52 ਬਚਨਾਂ ਦੇ ਵਿੱਚ ਕਿ ਜਿਹੜੇ ਗੁਰਬਾਣੀ ਦੇ ਅਰਥ ਹੈ, ਗੁਰੂ ਘਰ ਦੇ ਵਿਦਵਾਨ ਸਿੱਖਾਂ ਪਾਸੋਂ ਪੜ੍ਹਨੇ ਆ। ਇਤਿਹਾਸ ਦੇ ਵਿੱਚ ਵੀ ਬੋਲ ਆਉਂਦੇ ਹਨ, ਗੁਰਮੁਖੀ ਅੱਖਰ ਜੋ ਹੈ ਭਾਈ, ਸਿੰਘ ਸਿੰਘ ਤੇ ਸੀਖੈ ਜਾਈ। ਤੋ ਸਿੰਘ ਨੂੰ ਜਦੋਂ ਸੰਥਿਆ ਲੈਣੀ ਹੋਵੇ ਤੇ ਗੁਰੂ ਘਰ ਦੇ ਵਿਦਵਾਨ ਸਿੰਘਾਂ ਪਾਸੋਂ ਜਾ ਕੇ ਗੁਰਬਾਣੀ ਦੇ ਅੱਖਰਾਂ ਦਾ ਬੋਧ ਕਰਨਾ ਚਾਹੀਦਾ। ਇਹ ਜਿਹੜੀ ਰੀਤ ਹੈ, ਪਿਛਲੇ ਸਾਲ ਸਤਿਕਾਰਯੋਗ ਸੰਤ ਬਾਬਾ ਸਾਹਿਬ ਸਿੰਘ ਜੀ ਨਿਰਮਲੇ ਮਹਾਂਪੁਰਖ ਸਮਰਾਏ ਵਾਲੇ, ਉਹਨਾਂ ਨੇ ਸੰਤ ਦਰਸ਼ਨ ਸਿੰਘ ਜੀ ਦੇ ਨਾਲ ਗੁਰਮਤਾ ਕੀਤਾ ਵੀ ਆਪਾਂ ਇਹ ਜਿਹੜੀ ਰੀਤ ਹੈ, ਇਹਨੂੰ ਕਿਸੇ ਤਰੀਕੇ ਨਾਲ ਅੱਗੇ ਤੋਰੀਏ। ਤੋ ਉਹਨਾਂ ਨੇ ਫਿਰ ਦਾਸ ਨੂੰ ਬੁਲਾ ਕੇ ਉੱਥੇ ਮੀਟਿੰਗ ਰੱਖ ਕੇ ਪਹਿਲਾ ਸਮਾਗਮ ਪਿਛਲੇ ਸਾਲ ਨਗਰ ਸਮਰਾਏ ਇਸੇ ਤਰੀਕੇ ਨਾਲ 20 ਦਿਨਾਂ ਦਾ ਕੀਤਾ ਗਿਆ ਸੀਗਾ। ਤੋ ਇੱਥੋਂ ਸੰਗਤਾਂ ਨਾਲ ਜਾਂਦੀਆਂ ਰਹੀਆਂ, ਜਿਹਦੇ ਵਿੱਚ ਭਾਈ ਗੁਰਜੀਤ ਸਿੰਘ ਹੁਣੀ ਨਾਲ, ਭਾਈ ਪਰਮਜੀਤ ਸਿੰਘ ਹੁਣੀ ਨਾਲ ਜਾਂਦੇ ਰਹੇ। ਇਸ ਵਾਰੀ ਹੋਰ ਦੋ ਤਿੰਨ ਨਗਰਾਂ ਤੋਂ, ਬਸੇਸਰਪੁਰ ਜਾਂ ਹੋਰ ਇੱਕ ਦੋ ਨਗਰ, ਉਹਨਾਂ ਤੋਂ ਵੀ ਫੋਨ ਆਏ ਸੀ ਵੀ ਅਸੀਂ ਇਹ ਚਾਹੁੰਦੇ ਹਾਂ, ਪਰ ਇਹ ਗੁਰਮੁਖਾਂ ਨੇ ਉਦਮ ਬਹੁਤ ਜ਼ਿਆਦਾ ਕੀਤਾ ਵੀ ਨਹੀਂ, ਆਪਾਂ ਇਸ ਪਹਿਲੋਂ ਇੱਥੇ ਸਮਾਗਮ ਇਸ ਵਾਰੀ ਰੱਖੀਏ। ਤਾਂ ਸਾਰੇ ਇਸ ਨਗਰ ਦੇ ਜਿੰਨੇ ਵੀ ਪਤਵੰਤੇ ਸੱਜਣ ਆ, ਪੰਚਾਇਤੀ ਮੈਂਬਰ ਹੈ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ, ਸਾਰਿਆਂ ਰਲ ਮਿਲ ਕੇ ਗੁਰਮਤਾ ਕਰਕੇ ਇੱਥੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਮਾਗਮ 1 ਤਰੀਕ ਤੋਂ ਆਰੰਭ ਕੀਤਾ। ਇਹਦੇ ਵਿੱਚ ਸਾਡੇ ਕੋਲ ਤਕਰੀਬਨ 137 ਬੱਚੇ, ਜਿਨ੍ਹਾਂ ਨੇ 1 ਤਰੀਕ ਤੋਂ ਲੈ ਕੇ ਹੁਣ ਤੱਕ ਪ੍ਰੋਪਰ ਕਲਾਸ ਦੇ ਵਿੱਚ ਹਿੱਸਾ ਲਿਆ। ਉਹਦੇ ਨਾਲ ਹੋਰ ਉਹਨਾਂ ਦੇ ਪੇਰੈਂਟਸ ਜਿਹੜੇ ਆਉਂਦੇ ਸੀ, ਬੈਠ ਕੇ ਨਾਲ ਸੁਣਦੇ ਸੀ, ਉਹਨਾਂ ਨੇ ਵੀ ਇੱਥੇ ਹਿੱਸਾ ਲਿਆ। ਤੇ ਨਾਲ ਦੀ ਨਾਲ ਲਿਖਾਰੀ ਸਿੰਘ ਦੋ ਆਏ ਹੋਏ ਨੇ, ਇੱਕ ਲਿਖਾਰੀ ਸਿਮਰਨਪ੍ਰੀਤ ਸਿੰਘ ਜੀ, ਇੱਕ ਜਸ਼ਨਪ੍ਰੀਤ ਸਿੰਘ ਜੀ, ਉਹ ਆਪਣੇ ਕੋਲ ਹਾਜ਼ਰ ਨੇ ਤੇ ਲਿਖਣ ਦੀ ਵਿੱਦਿਆ ਬਾਰੇ ਉਹ ਆਪ ਜੀ ਦੇ ਨਾਲ ਸਾਂਝ ਪਾਉਣਗੇ। ਨਾਲ ਦੀ ਨਾਲ ਸਾਡੇ ਕੋਲ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਭਾਈ ਹਰਵਿੰਦਰ ਸਿੰਘ ਵੀ ਉਚੇਚੇ ਤੌਰ ਤੇ ਹਾਜ਼ਰੀ ਭਰਦੇ ਰਹੇ, ਉਹ ਵੀ ਇਹਦੇ ਬਾਰੇ ਆਪ ਜੀ ਨੂੰ ਜਾਣਕਾਰੀ ਦੇਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬਲੇਰ ਖਾਨਪੁਰ ਜੀ, ਗੁਰਦੁਆਰਾ ਸੰਗਤਸਰ ਸਾਹਿਬ, ਪਿੰਡ ਬਲੇਰ ਖਾਨਪੁਰ।
ਇਹ ਜੋ ਸਮਾਗਮ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਪਾਠ ਬੋਧ ਸਮਾਗਮ ਹੈ, ਜਿਸ ਵਿੱਚ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ, ਬੀਬੀਆਂ ਤੱਕ ਇਹ ਜੋ ਪਾਠ ਬੋਧ ਦੀ ਸਿਖਲਾਈ ਗੁਰਸ਼ਬਦ ਦੇ ਨਾਲ ਜੋੜਨ ਦੇ ਲਈ ਇਹ ਬਹੁਤ ਵੱਡਾ ਉੱਦਮ ਕੀਤਾ ਜਾ ਰਿਹਾ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ। ਇਹ ਜੋ ਸਾਰਾ ਪ੍ਰੋਗਰਾਮ ਹੈ, ਸੰਤ ਬਾਬਾ ਲੀਡਰ ਸਿੰਘ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ ਹੈ ਔਰ ਇਹ ਜੋ ਸਮਾਗਮ ਹੈ, ਪਹਿਲੀ ਤਰੀਕ ਤੋਂ ਸ਼ੁਰੂ ਹੋਇਆ ਹੈ ਔਰ 20 ਤਰੀਕ ਤੱਕ ਇਸੇ ਤਰ੍ਹਾਂ ਹੀ ਚੱਲੇਗਾ। 20 ਤਰੀਕ ਨੂੰ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਹੋਣਗੇ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਮੈਡਲ ਦਿੱਤੇ ਜਾਣਗੇ ਔਰ ਲਿਟਰੇਚਰ ਦਿੱਤਾ ਜਾਊਗਾ, ਧਾਰਮਿਕ ਲਿਟਰੇਚਰ। ਉਸੇ ਦਿਨ ਤੋਂ ਹੀ ਗੁਰੂ ਕੇ ਸ਼ਬਦ ਦਾ ਇਸੇ ਤਰ੍ਹਾਂ ਹੀ ਪ੍ਰਚਾਰ ਚੱਲ ਰਿਹਾ ਹੈ। ਬੱਚੇ ਜੀ 5 ਸਾਲ ਦੀ ਉਮਰ ਤੋਂ ਲੈ ਕੇ 45-50 ਸਾਲ ਦੀ ਉਮਰ ਤੱਕ ਦੇ ਸਾਡੇ ਕੋਲ ਪੰਜ ਗਰੁੱਪ ਹਨ। ਉਹਨਾਂ ਪੰਜਾਂ ਗਰੁੱਪਾਂ ਦੇ ਵਿੱਚੋਂ ਜੋ ਫਸਟ, ਸੈਕੰਡ, ਥਰਡ ਹੋਣਗੇ, ਉਹਨਾਂ ਨੂੰ ਮੈਡਲਾਂ ਦੇ ਨਾਲ ਸਨਮਾਨਿਤ ਕੀਤਾ ਜਾਊਗਾ ਔਰ 150 ਬੱਚੇ ਨੂੰ ਹੀ ਬਿਲਕੁਲ ਉਹਦੇ ਇਨਾਮ ਦਿੱਤੇ ਜਾਣਗੇ। ਕੋਈ ਵੀ ਬੱਚਾ ਇਹਨਾਂ ਵਿਰਵਾ ਨਹੀਂ ਜਾਏਗਾ, ਭਾਵੇਂ ਉਹਦੇ ਨੰਬਰ ਘੱਟ ਵੀ ਆਏ ਹੋਣ, ਉਹਨੂੰ ਸ਼ਾਬਾਸ਼ੇ ਦੇ ਤੌਰ ਤੇ ਇਨਾਮ ਜ਼ਰੂਰ ਦਿੱਤਾ ਜਾਵੇਗਾ। ਬੱਚਿਆਂ ਨੂੰ ਜੀ ਜਪਜੀ ਸਾਹਿਬ ਤੋਂ ਸ਼ੁਰੂ ਕਰਕੇ, ਲਗਾ ਮਾਤਰਾ ਤੋਂ, ਮੁਹਾਰਨੀ ਤੋਂ ਸ਼ੁਰੂ ਕਰਕੇ ਜਪਜੀ ਸਾਹਿਬ, ਜਾਪ ਸਾਹਿਬ, ਜਿੰਨੀਆਂ ਨਿਤਨੇਮ ਦੀਆਂ ਪੌੜੀਆਂ, ਆਨੰਦ ਸਾਹਿਬ, ਚੌਪਈ, ਸਵਈਏ। ਇਹ ਸਾਡੇ ਨਗਰ ਵੱਲੋਂ ਪਹਿਲੀ ਵਾਰੀ ਇਹ ਕੀਤਾ ਜਾ ਰਿਹਾ ਜੀ ਉੱਦਮ। ਇਹ ਸਾਡਾ ਬੱਚਾ ਹੈ ਗੁਰਜੀਤ ਸਿੰਘ, ਇਹ ਬਹੁਤ ਧਾਰਮਿਕ ਵਿਚਾਰਾਂ ਵਾਲਾ ਨੌਜਵਾਨ ਹੈ। ਇਹਨੇ ਉੱਦਮ ਕੀਤਾ ਸੀ ਔਰ ਸਾਰੀ ਹੀ ਸੰਗਤ ਇਹਦੇ ਨਾਲ ਤੁਰੀ ਹੋਈ ਹੈ ਔਰ ਸਾਰੀ ਸੰਗਤ ਦਾ ਬਹੁਤ ਜ਼ਿਆਦਾ ਸਹਿਯੋਗ ਹੈ। 20 ਦਿਨ ਤੋਂ ਹੀ ਲੰਗਰ ਪ੍ਰਸ਼ਾਦਾ, ਇਸੇ ਤਰ੍ਹਾਂ ਹੀ ਛਬੀਲਾਂ ਠੰਡੇ ਮਿੱਠੇ ਚੱਲਦੀਆਂ ਚੱਲ ਰਹੀਆਂ ਹਨ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ 20 ਤਰੀਕ ਤੱਕ ਇਸੇ ਤਰ੍ਹਾਂ ਹੀ ਇਹ ਪ੍ਰੋਗਰਾਮ ਚੱਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਪੂਰਥਲਾ ਦੇ ਸਰਾਫਾ ਬਾਜ਼ਾਰ ਵਿੱਚ 8 ਜੂਨ ਦੀ ਸਵੇਰੇ ਇੱਕ ਜਵੈਲਰ ਦੀ ਦੁਕਾਨ ਵਿੱਚ ਲੱਖਾਂ ਦੀ ਲੁੱਟ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਪੁਲਿਸ ਨੇ ਸੁਲਝਾਉਣ ਦਾ ਦਾਅਵਾ ਕੀਤਾ ਹੈ ਤੇ ਇਸ ਵਾਰਦਾਤ ਨਾਲ ਜੁੜੇ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਤੇ ਇਹਨਾਂ ਪਾਸੋਂ 3 ਕਿਲੋ ਚਾਂਦੀ, 4.5 ਤੋਲੇ ਸੋਨਾ ਤੇ ਗਹਿਣੇ ਦੇ 8 ਲੱਖ ਬਰਾਮਦ ਕੀਤੇ ਹਨ। ਪੁਲਿਸ ਮੁਤਾਬਕ ਹਾਲੇ ਵੀ ਦੋ ਲੁਟੇਰੇ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਹਨ।
ਸਰ, ਜਿਹੜੀ ਪਿਛਲੇ ਕੁਝ ਦਿਨ ਪਹਿਲਾਂ ਕਪੂਰਥਲਾ ਦੇ ਸਰਾਫਾ ਬਾਜ਼ਾਰ 'ਚ ਸੁਨਿਆਰੇ ਦੀ ਦੁਕਾਨ ਤੇ ਲੁੱਟ ਹੋਈ ਹੈ, ਉਹਦੇ 'ਚ ਪੁਲਿਸ ਨੇ ਕੀ ਹੁਣ ਤੱਕ ਇਨਵੈਸਟੀਗੇਸ਼ਨ 'ਚ ਪਾਇਆ ਹੈ ਔਰ ਕੀ ਕੀ ਬਰਾਮਦਗੀਆਂ ਨੇ, ਕਿਹੋ ਜਿਹੇ ਲੋਕਾਂ ਦਾ ਪ੍ਰੋਫਾਈਲ ਹੈ ਜਿਹੜੇ ਫੜੇ ਗਏ?
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਲੜਾਈ ਦੀ ਸ਼ੁਰੂਆਤ ਕੀਤੀ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਇੰਟਰਸਟੇਟ ਗੈਂਗ ਆਫ ਰੋਬਰਸ, ਉਹਨੂੰ ਕਪੂਰਥਲਾ ਪੁਲਿਸ ਵੱਲੋਂ ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਅਰੈਸਟ ਕੀਤਾ ਗਿਆ।
ਇਸ ਮਹੀਨੇ ਦੀ 8 ਤਰੀਕ ਨੂੰ ਤਕਰੀਬਨ ਸਵੇਰੇ 4:15 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਅਣਪਛਾਤੇ ਤਿੰਨ ਚਾਰ ਨਕਾਬਪੋਸ਼ ਲੋਕ ਚਿੱਟੇ ਰੰਗ ਦੀ ਹਿਊਂਡਈ ਐਕਸੈਂਟ ਗੱਡੀ ਦੇ ਵਿੱਚ ਆਏ ਸਨ ਅਤੇ ਸਰਾਫਾ ਬਾਜ਼ਾਰ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਉਹਦੇ ਤਾਲੇ ਤੋੜ ਕੇ, ਸ਼ਟਰ ਖੋਲ੍ਹ ਕੇ ਦੁਕਾਨ ਦੇ ਵਿੱਚੋਂ ਬੜੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਚਾਂਦੀ ਅਤੇ ਸੋਨਾ ਦੀ ਲੁੱਟ ਕੀਤੀ ਹੈ ਅਤੇ ਤਿਜੋਰੀ ਵੀ ਜਿਹੜਾ ਪੱਟ ਕੇ ਲੈ ਗਏ ਹਨ। ਇਹਦੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਜਿਹੜੀ ਪੁਲਿਸ ਟੀਮਾਂ ਪਹੁੰਚੀਆਂ, ਸੀਨੀਅਰ ਅਫਸਰਾਂ ਨੇ ਮੌਕੇ ਦਾ ਜਾਇਜ਼ਾ ਲਿਆ। ਤੁਰੰਤ ਕਾਰਵਾਈ ਕਰਦੇ ਹੋਏ ਮਦਈ ਮੁਕੱਦਮਾ ਵੱਲੋਂ ਸਟੇਟਮੈਂਟ ਰਿਕਾਰਡ ਕਰਕੇ ਸਖਤ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਮੁਕੱਦਮੇ ਦੀ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ SP D, DSP D, DSP Kapurthala, SHO city Kapurthala ਅਤੇ ਇੰਚਾਰਜ ਸੀਆਈਏ ਕਪੂਰਥਲਾ ਦੇ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਦੋਸ਼ੀਆਂ ਨੂੰ ਅੱਗੇ ਤੇ ਪਿੱਛੇ ਦੋਵੇਂ ਪਾਸੇ ਟਰੈਕ ਕੀਤਾ ਗਿਆ। ਲਗਾਤਾਰ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਟੀਮਾਂ ਨੇ ਦੋਸ਼ੀਆਂ ਨੂੰ ਤਕਰੀਬਨ 300 ਕਿਲੋਮੀਟਰ ਤੱਕ ਫੋਲੋ ਕੀਤਾ ਹੈ ਤੇ ਫੋਲੋ ਕਰਨ ਉਪਰੰਤ ਇਹਨਾਂ ਦੇ ਜਿਹੜੇ ਟ੍ਰੇਲ ਹੈ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਨਿਕਲੇ ਹਨ। ਇਹਦੇ ਵਿੱਚ ਗੱਲ ਇਹ ਸਾਹਮਣੇ ਆਈ ਹੈਗੀ ਹੈ ਕਿ ਦੋਸ਼ੀਆਂ ਨੇ ਵੱਖ-ਵੱਖ ਤਰੀਕੇ ਨਾਲ ਪੁਲਿਸ ਨੂੰ ਚਕਮਾ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਪਰ ਫਿਰ ਵੀ ਪੁਲਿਸ ਨੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹ ਦੋਸ਼ੀਆਂ ਦੇ ਜਿਹੜਾ ਇਹਨਾਂ ਦਾ ਟਰੇਸ ਕਰ ਲਿਆ ਸੀਗਾ। ਸਾਨੂੰ ਬੜੇ ਵਧੀਆ ਜਿਹੜੀ ਇੱਕ ਇਨਪੁਟ ਮਿਲੀ ਸੀ ਕਿ ਜਿਹੜੇ ਦੋਸ਼ੀ ਹਿਮਾਚਲ ਪ੍ਰਦੇਸ਼ ਤੇ ਜ਼ਿਲ੍ਹਾ ਕਾਂਗੜਾ ਦੇ ਵਿੱਚ ਹੈਗੇ ਆ। ਤੁਰੰਤ ਸਾਡੀ ਟੀਮਾਂ ਉੱਥੇ ਪਹੁੰਚ ਗਈਆਂ। ਦੋਸ਼ੀਆਂ ਨੂੰ ਖਬਰ ਲੱਗੀ ਤੇ ਉਹ ਉਧਰ ਵੀ ਜਿਹੜਾ ਫਰਾਰ ਉਹ ਹੋ ਗਏ ਸੀ ਸਾਡੇ ਪਹੁੰਚਣ ਤੋਂ ਪਹਿਲਾਂ, ਤੇ ਹਿਮਾਚਲ ਪੁਲਿਸ ਦੇ ਨਾਲ ਤਾਲਮੇਲ ਕਰਕੇ ਅਸੀਂ ਦੋਸ਼ੀਆਂ ਦੇ ਪਿੱਛੇ ਪਏ ਰਹੇ ਤੇ ਹੁਣ ਜਿਹੜਾ ਜ਼ਿਲ੍ਹਾ ਮੰਡੀ ਦੇ ਵਿੱਚੋਂ ਜਿਹੜਾ ਇਸ ਵਾਰਦਾਤ ਦਾ ਮੁੱਖ ਦੋਸ਼ੀ ਹੈ ਜੌਨੀ ਉਰਫ ਰਾਜੂ, ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈਗਾ ਹੈ, ਉਹਨੂੰ ਅਸੀਂ ਜ਼ਿਲ੍ਹਾ ਮੰਡੀ ਤੋਂ ਅਰੈਸਟ ਕੀਤਾ ਹੈ ਤੇ ਉਹਦੇ ਕੋਲੋਂ ਜਿਹੜੀ ਇੱਕ ਬਰੇਜ਼ਾ ਗੱਡੀ ਵੀ ਰਿਕਵਰ ਹੋਈ ਹੈ। ਉਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਉਹਨੇ ਇਹ ਜਿਹੜੀ ਵਾਰਦਾਤ ਦੇ ਵਿੱਚ ਚਿੱਟੇ ਰੰਗ ਦੀ ਹਿਊਂਡਈ ਐਕਸੈਂਟ ਗੱਡੀ ਹੈ, ਉਹ ਇੱਕ ਉਹਦਾ ਮਿੱਤਰ ਅਮਨ ਹੈਗਾ, ਅਮਨਦੀਪ ਸਿੰਘ, ਇਹ ਵੀ ਜਿਹੜਾ ਕੁਲਗੜੀ, ਥਾਣਾ ਕੁਲਗੜੀ ਏਰੀਆ ਦੇ ਜਿਹੜਾ ਜ਼ਿਲ੍ਹਾ ਫਿਰੋਜ਼ਪੁਰ ਚ ਪੈਂਦਾ ਹੈ, ਉਹਦੇ ਕੋਲੋਂ ਜਿਹੜੀ ਇਹ ਵਾਰਦਾਤ ਲਈ ਗੱਡੀ ਲਈ ਸੀ। ਜਿਹੜਾ ਅਮਨ ਨੂੰ ਆਪਾਂ ਕਾਂਗੜਾ ਜ਼ਿਲ੍ਹੇ ਦੇ ਵਿੱਚੋਂ ਹਿਮਾਚਲ ਪ੍ਰਦੇਸ਼ ਚੋਂ ਜਿਹੜਾ ਅਰੈਸਟ ਕੀਤਾ ਹੈ। ਦੋਵਾਂ ਨੂੰ ਅਰੈਸਟ ਕਰਕੇ ਅਸੀਂ ਜਿਹੜਾ ਵਾਪਸ ਫਿਰੋਜ਼ਪੁਰ ਲੈ ਕੇ ਆਏ, ਉਹਨਾਂ ਦਾ ਅਸੀਂ ਰਿਮਾਂਡ ਲਿਆ ਹੈ। ਦੌਰਾਨੇ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਕਿ ਜੋ ਵੀ ਲੁੱਟ ਦਾ ਸਮਾਨ ਸੀਗਾ, ਉਹਨਾਂ ਨੇ ਇੱਕ ਲੋਕਲ ਮੱਲਾ ਵਾਲਾ ਦਾ ਜਿਹੜਾ ਸੁਨਿਆਰਾ ਸੀਗਾ, ਉਹਨੂੰ ਜਿਹੜਾ ਸਾਰਾ ਸਮਾਨ ਵੇਚਿਆ ਸੀਗਾ। ਤੁਰੰਤ ਹੀ ਇਹ 'ਤੇ ਕਾਰਵਾਈ ਕਰਦੇ ਹੋਏ ਟੀਮਾਂ ਲੱਗ ਗਈਆਂ ਤੇ ਜਿਹੜੇ ਸੁਨਿਆਰੇ ਸੀ ਆਪਣੇ ਦੁਕਾਨਾਂ ਬੰਦ ਕਰਕੇ ਲੁਕੇ ਹੋਏ ਸੀ, ਭੱਜੇ ਹੋਏ ਸੀ, ਤੇ ਟੀਮਾਂ ਨੇ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਹੈ। ਜਿਹੜੇ ਦੋ ਸੁਨਿਆਰੇ ਧਰਮਪਾਲ ਸਿੰਘ ਜਿਹੜੇ ਹੈਗੇ ਆ ਮੱਲਾ ਵਾਲਾ ਦੇ ਰਹਿਣ ਵਾਲੇ, ਉਹਨਾਂ ਨੂੰ ਤੇ ਉਹਨਾਂ ਦੇ ਬੇਟਾ ਜਿਹੜਾ ਰਾਹੁਲ ਸ਼ਰਮਾ, ਇਹ ਦੋਵਾਂ ਨੂੰ ਅਸੀਂ ਅਰੈਸਟ ਕੀਤਾ ਹੈ। ਉਹਨਾਂ ਕੋਲੋਂ ਅਸੀਂ 8 ਲੱਖ ਰੁਪਏ 3 ਕਿਲੋ ਚਾਂਦੀ ਤੇ 4.5 ਜਿਹੜਾ ਤੋਲਾ ਸੋਨਾ, ਉਹ ਵੀ ਜਿਹੜਾ ਵਾਰਦਾਤ ਦੇ ਵਿੱਚ ਜਿਹੜਾ ਚੋਰੀ ਕੀਤਾ ਸੀ ਤੇ ਸੁਨਿਆਰਿਆਂ ਨੂੰ ਵੇਚਿਆ ਸੀ, ਉਹ ਅਸੀਂ ਰਿਕਵਰ ਕਰ ਲਿਆ। ਇਹ ਦੱਸਣਯੋਗ ਗੱਲ ਹੈ ਕਿ ਜਿਹੜਾ ਇਸ ਵਾਰਦਾਤ ਦਾ ਮੁੱਖ ਦੋਸ਼ੀ ਹੈ ਜੌਨੀ ਉਰਫ ਰਾਜੂ, ਇਹਦੇ ਉੱਤੇ ਪਹਿਲਾਂ ਹੀ ਤਕਰੀਬਨ 20 ਅਪਰਾਧਿਕ ਮੁਕੱਦਮੇ 12 ਜ਼ਿਲ੍ਹਿਆਂ ਦੇ ਵਿੱਚ ਦਰਜ ਹਨ, ਜਿਹਦੇ ਵਿੱਚ ਜ਼ਿਲ੍ਹਾ ਬਠਿੰਡਾ, ਲੁਧਿਆਣਾ, ਬਰਨਾਲਾ, ਸਿਰਸਾ ਹਰਿਆਣਾ, ਸੰਗਰੂਰ, ਫਤਿਹਾਬਾਦ ਹਰਿਆਣੇ ਦੇ ਵਿੱਚ, ਕੈਥਲ ਹਰਿਆਣਾ, ਬਟਾਲਾ, ਅੰਮ੍ਰਿਤਸਰ, ਫਰੀਦਕੋਟ ਅਤੇ ਗਿੱਦੜਬਾਹਾ ਦੇ ਵਿੱਚ ਟੋਟਲ ਕੁੱਲ 20 ਮੁਕੱਦਮੇ ਜਿਹੜੇ ਅਪਰਾਧਿਕ ਮੁਕੱਦਮੇ ਪਹਿਲਾਂ ਹੀ ਦਰਜ ਸਨ ਤੇ ਇਹ ਬੇਲ ਤੇ ਬਾਹਰ ਸੀ। ਤੇ ਇਹ ਜਿਹੜਾ ਜੌਨੀ ਨਸ਼ਾ ਕਰਨ ਦਾ ਆਦੀ ਸੀਗਾ ਤੇ ਨਸ਼ਾ ਕਰਕੇ ਹੀ ਜਿਹੜਾ ਰਾਤ ਨੂੰ ਇਹਨੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਆ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। ਇਸ ਵਾਰਦਾਤ ਦੇ ਵਿੱਚ ਬਾਕੀ ਦੇ ਜਿਹੜੇ ਤਿੰਨ ਦੋਸ਼ੀ ਹੈ, ਉਹ ਅਸੀਂ ਨੋਮੀਨੇਟ ਜਿਹੜੇ ਕਰ ਲਏ ਹਨ, ਉਹਨਾਂ ਦੀ ਸ਼ਨਾਖਤ ਹੋ ਗਈ ਹੈ। ਉਹਨਾਂ ਦੇ ਪਿੱਛੇ ਵੀ ਸਾਡੀ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ, ਜਿਹੜਾ ਉਹਨਾਂ ਤੋਂ ਹੋਰ ਵੀ ਜਿਹੜੀ ਬਰਾਮਦਗੀਆਂ ਹੋਣ ਦੀ ਜਿਹੜੀ ਪੂਰੀ ਜਿਹੜਾ ਉਮੀਦ ਹੈਗੀ ਹੈ ਤੇ ਅਸੀਂ ਬਹੁਤ ਹੀ ਛੇਤੀ ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ।
ਸਰ, ਇਹਦੇ ਵਿੱਚ ਜਿੱਦਾਂ 20 ਮੁਕੱਦਮੇ ਤੁਸੀਂ ਦੱਸ ਰਹੇ ਹੋ ਦਰਜ ਹੈ, ਇਹਦੇ ਵਿੱਚ ਮੋਸਟਲੀ ਮੁਕੱਦਮੇ ਚੋਰੀ ਦੇ?
ਇਹਦੇ 'ਚ ਆਲਮੋਸਟ ਜਿਹੜੇ ਸਾਰੇ ਮੁਕੱਦਮੇ ਆ, ਆਲਮੋਸਟ ਸਾਰੇ ਹੀ ਮੁਕੱਦਮੇ ਜਿਹੜੇ ਚੋਰੀ ਦੇ ਹੈਗੇ ਆ।
ਔਰ ਸਰ, ਇਹ ਕੀ ਇਹ ਜਿਹੜੇ ਲੋਕ ਇਸ ਵਿੱਚ ਫੜੇ ਗਏ ਨੇ, ਕੀ ਆਪਸ ਦੇ ਵਿੱਚ ਨੋਨ ਨੇ, ਰਿਸ਼ਤੇਦਾਰੀ ਹੈ ਜਾਂ ਫਿਰ ਇਹ ਮਿਲ ਕੇ ਹੀ ਕੰਮ ਕਰਦੇ ਸੀ?
ਨਹੀਂ, ਬਿਲਕੁਲ, ਜਿਹੜੇ ਦੋਸ਼ੀ ਜਿਨ੍ਹਾਂ ਨੇ ਵਾਰਦਾਤ ਕੀਤੀ ਸੀ, ਉਹ ਆਪਸ 'ਚ ਰਿਸ਼ਤੇਦਾਰ ਹੈਗੇ ਆ ਤੇ ਜਿਹੜਾ ਇਹ ਸੁਨਿਆਰਾ ਹੈਗਾ, ਇਹਨਾਂ ਦੇ ਪਹਿਲਾਂ ਹੀ ਮੁੱਖ ਦੋਸ਼ੀ ਜੌਨੀ ਅਤੇ ਇਹਦੇ ਜਿਹੜੇ ਭਰਾ ਇੱਕ ਹੈਗੇ ਆ ਜਿਹੜੇ ਨਾਮਜ਼ਦ ਹੋਏ ਆ, ਉਹਨਾਂ ਨਾਲ ਪਹਿਲਾਂ ਹੀ ਲਿੰਕ ਸੀਗੇ ਤੇ ਹੋ ਸਕਦਾ ਹੈ ਪਹਿਲਾਂ ਵੀ ਜਿਹੜੀ ਵਾਰਦਾਤਾਂ ਦੇ ਵਿੱਚ ਇਹਨਾਂ ਨੇ ਚੋਰੀ ਕੀਤੀ ਹੋਵੇ, ਇਹੀ ਜਿਹੜੇ ਸੁਨਿਆਰੇ ਨੂੰ ਵੇਚਿਆ ਹੋਵੇ।
ਸਰ, ਇਹਨਾਂ ਨੇ ਪਹਿਲੇ ਰੈਕੀ ਕਰਵਾਈ ਦੁਕਾਨ ਦੀ?
ਇਹ ਅਜੇ ਅੰਡਰ ਇਨਵੈਸਟੀਗੇਸ਼ਨ ਹੈ।
ਸਰ, ਇਹਦੇ ਵਿੱਚ ਹੁਣ ਕੁੱਲ ਦੋਸ਼ੀ ਕਿੰਨੇ ਫੜੇ ਜਾ ਚੁੱਕੇ ਨੇ ਔਰ ਕਿੰਨੇ ਪੈਂਡਿੰਗ?
ਇਹਦੇ ਵਿੱਚ ਕੁੱਲ 4 ਦੋਸ਼ੀ ਅਸੀਂ ਮੁਕੱਦਮੇ ਦੇ ਫੜ ਲਏ ਹਨ, ਜਿਹਦੇ ਵਿੱਚ ਇਸ ਵਾਰਦਾਤ ਦਾ ਮਾਸਟਰਮਾਈਂਡ ਜਿਹੜਾ ਜੌਨੀ ਉਰਫ ਰਾਜੂ ਉਹ ਹੈਗਾ ਤੇ ਬਾਕੀ ਜਿਹੜੇ ਤਿੰਨ ਦੋਸ਼ੀ ਹੈ, ਉਹਨਾਂ ਨੂੰ ਅਸੀਂ ਬਹੁਤ ਛੇਤੀ ਅਰੈਸਟ ਕਰ ਲਾਂਗੇ।
ਸ਼ਹਿਰ 'ਚ ਇੰਨੇ ਸੁਨਿਆਰੇ ਆ, ਇੱਕ ਹੀ ਸੁਨਿਆਰੇ ਨੂੰ ਟਾਰਗੇਟ ਕੀਤਾ ਗਿਆ, ਕਿਸ ਤਰ੍ਹਾਂ ਕੀਤਾ ਗਿਆ ਉਹਨਾਂ ਨੂੰ ਇਹ ਚੋਰੀ ਨੂੰ?
ਜੋ ਹੁਣ ਤੱਕ ਗੱਲ ਸਾਹਮਣੇ ਆਈ ਹੈਗੀ ਹੈ ਕਿ ਇਹ ਅਚਨਚੇਤ ਹੀ ਇੱਥੇ ਰੁਕੇ।
ਨਾਭਾ ਸਦਰ ਪੁਲਿਸ ਵੱਲੋਂ 7 ਵਿਅਕਤੀਆਂ ਨੂੰ ਜਾਲੀ ਕਰੰਸੀ ਸਮੇਤ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ 2 ਮਹਿਲਾਵਾਂ ਵੀ ਸ਼ਾਮਿਲ ਹਨ। ਉਪਰੋਕਤ ਕਥਿਤ ਦੋਸ਼ੀਆਂ ਤੋਂ ਨਾਭਾ ਪੁਲਿਸ ਨੇ 2 ਗੱਡੀਆਂ, ਇੱਕ ਲਾਇਸੈਂਸੀ ਪਿਸਤੌਲ ਅਤੇ 9 ਲੱਖ ਰੁਪਏ ਨਗਦ ਕਥਿਤ ਜਾਲੀ ਕਰੰਸੀ ਬਰਾਮਦ ਕਰਨ ਦਾ ਦਾਅਵਾ ਕੀਤਾ। ਉਪਰੋਕਤ ਜਾਣਕਾਰੀ ਦੀ ਪੁਸ਼ਟੀ ਕਰਦੇ ਨਾਭਾ ਸਦਰ ਥਾਣਾ ਦੇ ਐਸਐਚਓ ਇੰਸਪੈਕਟਰ ਗੁਰਪ੍ਰੀਤ ਸਿੰਘ ਸਮਰਾਓ ਨੇ ਦੱਸਿਆ ਹੈ ਕਿ ਗਲਵੱਟੀ ਪੁਲਿਸ ਚੌਂਕੀ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਲਾਕੇ ਵਿੱਚ 2 ਗੱਡੀਆਂ ਘੁੰਮ ਰਹੀਆਂ ਹਨ, ਜਿਨ੍ਹਾਂ ਵਿੱਚ ਸਵਾਰ ਵਿਅਕਤੀਆਂ ਤੋਂ ਜਾਲੀ ਕਰੰਸੀ ਸਮੇਤ ਹੋਰ ਕੁਝ ਗੈਰ ਕਾਨੂੰਨੀ ਵਸਤੂਆਂ ਬਰਾਮਦ ਹੋ ਸਕਦੀਆਂ ਹਨ।
ਸਾਡੇ ਇੰਚਾਰਜ ਗਲਵੱਟੀ ਮੈਡਮ ਨਵਦੀਪ ਕੌਰ ਨੂੰ ਇਤਲਾਹ ਮਿਲੀ ਸੀਗੀ ਕਿ ਕੁਝ ਬੰਦੇ ਦੋ ਗੱਡੀਆਂ ਤੋਂ ਸਵਾਰ ਹੋ ਕੇ ਮਲੇਰਕੋਟਲਾ ਸਾਈਡ ਤੋਂ ਆ ਰਹੇ ਨੇ।
ਜਿਨ੍ਹਾਂ ਦੇ ਵਿੱਚ ਦੋ ਲੇਡੀਜ਼ ਨੇ ਔਰ ਪੰਜ ਜਿਹੜੇ ਜੈਂਟਸ ਨੇ, ਉਹ ਗੱਡੀਆਂ 'ਚ ਸਵਾਰ ਹੋ ਕੇ ਆ ਰਹੇ ਨੇ। ਉਹਨਾਂ ਕੋਲੇ ਕਾਫੀ ਮਾਤਰਾ ਦੇ ਵਿੱਚ ਜਾਅਲੀ ਕਰੰਸੀ ਹੈ, ਜਿਨ੍ਹਾਂ ਨੂੰ ਨਾਕਾਬੰਦੀ ਕਰਕੇ ਜਦੋਂ ਤਲਾਸ਼ੀ ਲਈ ਗਈ ਤਾਂ ਉਹ ਗੱਡੀਆਂ ਦੇ ਵਿੱਚੋਂ ਜਾਅਲੀ ਕਰੰਸੀ ਬਰਾਮਦ ਹੋਈ ਹੈ ਔਰ ਜਿਹਦੀ ਗਿਣਤੀ ਕਰਨ ਪਰ ਇਹ 5-500 ਦੇ ਨੋਟ ਨੇ ਜਿਹੜੇ ਕਰੰਸੀ ਦੇ, ਤੱਕ ਤਕਰੀਬਨ 9 ਲੱਖ ਰੁਪਇਆ ਇਹ ਜਿਹੜੀ ਰਕਮ ਪਾਈ ਗਈ ਹੈ।
ਇਹ ਸਾਰੇ ਨੋਟ 5-500 ਦੇ ਹੀ ਨੇ ਜੀ?
ਹਾਂਜੀ, ਸਾਰੇ ਨੋਟ ਇਹ 5-500 ਦੇ ਨੇ।
ਬੈਕਗ੍ਰਾਉਂਡ ਕੀ ਹੈ ਜੀ ਇਹਨਾਂ ਦੀ, ਜਿਹੜੇ ਆਰੋਪੀ ਨੇ?
ਇਹ ਬੈਕਗ੍ਰਾਉਂਡ ਇਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਨੇ, ਜਿਵੇਂ ਕਿ ਕੋਈ ਜਿਵੇਂ ਲੇਡੀਜ਼ ਹੈਗੀ ਹੈ, ਇੱਕ ਖੰਨੇ ਤੋਂ ਬਿਲੋਂਗ ਕਰਦੀ ਹੈ, ਇੱਕ ਬਰਨਾਲੇ ਤੋਂ ਬਿਲੋਂਗ ਕਰਦੀ ਹੈ, ਇੱਕ ਗਦਾਈਏ ਤੋਂ ਬਿਲੋਂਗ ਕਰਦਾ ਮੁੰਡਾ, ਸੰਗਰੂਰ ਦੇ ਹੈਗੇ ਨੇ ਬੰਦੇ ਵਿੱਚ, ਲੁਧਿਆਣੇ ਦਾ ਹੈਗਾ ਇੱਕ, ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਹੈਗੇ ਨੇ। ਜਿਹੜਾ ਗਰੋਹ ਬਣਾਇਆ ਹੋਇਆ ਸੀਗਾ ਪਹਿਲਾਂ ਵੀ, ਵਿੱਚ ਜਿਹੜੇ ਹੈਗੇ ਨੇ 4-5 ਬੰਦੇ ਜਿਹੜੇ ਹੈਗੇ ਨੇ ਉਹ ਕ੍ਰਿਮੀਨਲ ਮਾਈਂਡਡ ਨੇ। ਉਹਨਾਂ ਤੇ ਪਹਿਲਾਂ ਵੀ 420 ਦੇ ਐਕਸਟੋਰਸ਼ਨ ਦੇ, ਬਲੈਕਮੇਲਿੰਗ ਦੇ ਪਰਚੇ ਦਰਜ ਨੇ।
ਸਰ, ਇੱਥੇ ਆਪਰੇਟ ਕਿਵੇਂ ਕਰਦੇ ਸੀ ਸਰ, ਸਿਸਟਮ ਨੂੰ ਕਿਵੇਂ ਚਲਾਉਂਦੇ ਸੀ?
ਇਹ ਕੋਈ ਸਮਾਨ ਖਰੀਦਦੇ ਸੀ ਜਾਂ ਨੋਟ ਵੇਚਦੇ ਸੀ?
ਇਹਨਾਂ ਦਾ ਮੋਡਸ ਆਪਰੈਂਡੀ ਇਹ ਹੈ ਕਿ ਇਹ ਜਿਵੇਂ ਕੋਈ ਲੋਕ ਇਹਨਾਂ ਨੂੰ ਮਿਲ ਗਏ ਕਿ ਤਾਲਮੇਲ 'ਚ ਆ ਗਏ, ਕਿਸੇ ਬੰਦੇ ਦੇ ਥਰੂ ਆ ਗਏ, ਉਹਨਾਂ ਨੂੰ ਜਿਵੇਂ ਲੱਖ ਰੁਪਇਆ ਉਹਨਾਂ ਤੋਂ ਲੈ ਲਿਆ, ਅਸਲੀ ਨੋਟ ਲੈ ਲਿਆ, ਉਹਨੂੰ 5 ਲੱਖ ਰੁਪਇਆ ਜਾਅਲੀ ਦੇ ਤਾ। ਇੱਦਾਂ ਲਾਲਚੀ ਲੋਕਾਂ ਨਾਲ ਆਦਾਨ ਪ੍ਰਦਾਨ ਕਰਦੇ ਸੀ ਤੇ ਬਾਕੀ ਖਰੀਦੋ ਫਰੋਖਤ ਦੇ ਵਿੱਚ ਵੀ ਜਿਹੜੀ ਹੈਗੀ ਇਹ ਕਰੰਸੀ ਵਰਤੀ ਜਾਂਦੀ ਸੀ।
ਜਾਲੀ ਕਰੰਸੀ ਇਹ ਕਿੱਥੋਂ ਬਣਾਉਂਦੇ?
ਜਾਅਲੀ ਕਰੰਸੀ ਇਹ ਬਣਾਉਂਦੇ ਸੀਗੇ ਜੀ, ਇਹਦੇ ਬਾਰੇ ਹਾਲੇ ਅਸੀਂ ਪੁੱਛਗਿੱਛ ਕਰਨੀ ਹੈ, ਰਿਮਾਂਡ ਲਵਾਂਗੇ ਇਹਨਾਂ ਦਾ। ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਾਂਗੇ, ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜੱਜ ਸਾਹਿਬ ਪਾਸੋਂ ਰਿਮਾਂਡ ਹਾਸਲ ਕਰਾਂਗੇ। ਕਿੱਥੇ ਬਣਾਉਂਦੇ ਸੀਗੇ ਇਹ, ਕੀ ਇਹਨਾਂ ਦਾ ਆਪਰੇਟਸ ਹੈਗਾ ਔਰ ਕਿਹੜੇ ਕਿਹੜੇ ਬੰਦੇ ਹੋਰ ਨਾਲ ਇਨਵੋਲਵ ਨੇ, ਕਿੱਥੋਂ ਕਿੱਥੋਂ ਇਹ ਲੈ ਕੇ ਆਉਂਦੇ ਸੀ, ਕਿੱਥੇ ਕਿੱਥੇ ਅੱਗੇ ਇਹ ਸਪਲਾਈ ਕਰਦੇ ਸੀਗੇ।
ਕੀ ਕੀ ਬਰਾਮਦ ਹੋਇਆ ਸਰ, ਬਰਾਮਦ ਕੀ ਕੀ ਹੋਇਆ?
ਨਾਮ ਕੀ ਹੈ ਜੀ ਇਹਨਾਂ ਦਾ ਤੇ ਕੀ ਮੇਨ ਕਿਹੜੇ ਕਿਹੜੇ ਨੇ ਜੀ ਇਹ ਸਾਜ਼ਿਸ਼ ਕਰਤਾ ਜੀ?
ਸਾਜ਼ਿਸ਼ਕਰਤਾ ਮੇਨ ਤਾਂ ਸਾਰੇ ਹੀ ਨੇ ਜੀ। ਗਰੋਹ ਜਿਹੜਾ ਹੈਗਾ ਇਹਨਾਂ ਦਾ ਕਾਫੀ ਪੁਰਾਣਾ ਗਰੋਹ ਹੈ, ਸਾਰੇ ਤੇ ਮੁਕੱਦਮੇ ਦਰਜ ਨੇ, ਕ੍ਰਿਮੀਨਲ ਮਾਈਂਡਡ ਬੰਦੇ ਨੇ ਔਰ ਸਾਰੀ ਅਪਰਾਧਿਕ ਪਿਛੋਕੜ ਵਾਲੇ ਬੰਦੇ ਹੈਗੇ ਨੇ।
ਤੇ ਅੰਦਾਜ਼ਾ ਕਿੰਨੀ ਕੁ ਦੇਰ ਤੋਂ ਕੰਮ ਕਰ ਰਹੇ ਨੇ ਜੀ?
ਇਹ ਫਿਲਹਾਲ ਅਸੀਂ ਪੁੱਛਗਿੱਛ ਕਰ ਰਹੇ ਹਾਂ, ਤਫਤੀਸ਼ ਜਾਰੀ ਹੈ। ਤਫਤੀਸ਼ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ।
ਨਾਮ ਕੀ ਸਰ?
ਸਰ, ਕੀ ਕੀ ਬਰਾਮਦ ਹੋਇਆ ਸਰ, ਪੂਰੇ ਕੇਸ ਵਿੱਚ ਕੀ ਕੀ ਬਰਾਮਦ ਹੋਇਆ?
ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਜੀ, ਜਾਅਲੀ ਕਰੰਸੀ ਜਿਹੜੀ ਹੈਗੀ ਆ ਉਹ 5-500 ਦੇ ਨੋਟ ਨੇ, ਉਹ ਗਿਣਤੀ ਕਰਨ ਪਰ 9 ਲੱਖ ਰੁਪਇਆ ਪਾਇਆ ਗਿਆ, ਉਹ ਬਰਾਮਦ ਹੋਇਆ। ਔਰ ਦੋ ਗੱਡੀਆਂ ਨੇ, ਇੱਕ ਡੈਟਸਨ ਜੀਓ ਗੱਡੀ ਹੈਗੀ ਆ ਔਰ ਇੱਕ ਸਵਿਫਟ ਕਾਰ ਹੈਗੀ ਆ, ਤੇ ਇੱਕ ਹੈਗਾ ਲਾਇਸੈਂਸੀ ਵੈਪਨ ਇੱਕ ਬੰਦੇ ਦਾ ਦੋਸ਼ੀ ਦਾ, ਉਹ ਬਰਾਮਦ ਹੋਇਆ।
ਸਰ, ਕੋਈ ਮਸ਼ੀਨ ਵਗੈਰਾ ਜਿੱਥੋਂ ਇਹ ਬਣਾਉਂਦੇ ਸੀ, ਕੋਈ ਇਸ ਤਰ੍ਹਾਂ ਦੀ ਬਰਾਮਦ ਹੋਈ?
ਨਹੀਂ, ਫਿਲਹਾਲ ਮਸ਼ੀਨ ਕੋਈ ਬਰਾਮਦ ਨਹੀਂ ਹੋਈ ਹੈਗੀ ਜੀ, ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ, ਉੱਥੇ ਤੱਕ ਵੀ ਅਸੀਂ ਪਹੁੰਚਾਂਗੇ।
ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ ਵੀ ਕਿੰਨੇ ਪੈਸੇ ਦੇ ਕੇ ਕਿੰਨੇ ਮਤਲਬ ਲੈਂਦੇ ਸੀ?
ਮੁੱਢਲੀ ਜਾਣਕਾਰੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹ 5 ਲੱਖ ਰੁਪਇਆ ਜਿਹੜਾ ਹੈਗਾ ਜਾਅਲੀ ਕਰੰਸੀ ਕਿਸੇ ਬੰਦੇ ਨੂੰ, ਲਾਲਚੀ ਬੰਦੇ ਨੂੰ ਦੇਤਾ ਤੇ ਉਹ ਤੋਂ 1 ਲੱਖ ਰੁਪਇਆ ਲੈ ਲਿਆ। ਇੰਨਾ ਕੁ ਜਿਹੜਾ ਹੈਗਾ ਸਿਸਟਮ ਇਹਨਾਂ ਦਾ ਚੱਲਦਾ ਸੀਗਾ, ਉਹ ਸਾਹਮਣੇ ਆਇਆ।
ਸਰ, ਜ਼ਿਲ੍ਹੇ ਤੋਂ ਬਾਹਰ ਆਪਰੇਟ ਕਰਦੇ ਸੀ? ਕਿਉਂਕਿ ਜ਼ਿਆਦਾਤਰ ਇਹ ਪਤਾ ਲੱਗਿਆ ਵੀ ਜਿਹੜੇ ਇਹ ਕਰਦੇ ਨੇ ਆਪਣੇ ਸ਼ਹਿਰ 'ਚ ਨਹੀਂ ਕਰਦੇ, ਬਾਹਰ ਕਰਦੇ।
ਬਿਲਕੁਲ ਜੀ, ਇਹ ਗੱਲ ਹੈਗੀ ਹੈ ਕਿ ਇਹ ਜਿੱਥੇ ਇਹ ਰਿਹਾਇਸ਼ੀ ਨੇ ਜਾਂ ਜਿੱਥੇ ਇਹਨਾਂ ਦਾ ਹੈਗਾ ਜਾਣ ਪਛਾਣ ਹੈਗੀ ਆ, ਉੱਥੇ ਇਹੋ ਜਿਹਾ ਕੰਮ ਨਹੀਂ ਕਰਦੇ।
ਇਹਦਾ ਜ਼ਿਲ੍ਹੇ ਤੋਂ ਬਾਹਰ ਜਾਂ ਸਟੇਟ ਤੋਂ ਬਾਹਰ, ਅਦਰ ਸਟੇਟ ਦੇ ਵਿੱਚ ਜਿਹੜਾ ਹੈਗਾ ਆਦਾਨ ਪ੍ਰਦਾਨ ਕਰਦੇ ਨੇ।
ਇਹ ਜਿਹੜੇ ਆਰੋਪੀ ਨੇ, ਆਪਸ 'ਚ ਇਹਨਾਂ ਦਾ ਕੋਈ ਕੀ ਸੰਬੰਧ ਹੈ ਜੀ ਜਿਹੜੇ?
ਆਪਸ ਦੇ ਵਿੱਚ ਇਹਨਾਂ ਦਾ ਇਹੀ ਸੰਬੰਧ ਹੈ ਵੀ ਇਹ ਪੁਰਾਣੇ ਮੁਕੱਦਮੇ ਦਰਜ ਨੇ, ਇੱਕ ਦੂਜੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਹੋ ਗਈ ਜਾਂ ਇਦਾਂ ਹੀ ਕ੍ਰਾਈਮ ਕਰਦੇ ਇੱਕ ਦੂਜੇ ਨੂੰ ਮਿਲ ਕੇ ਇਹਨਾਂ ਦਾ ਇੱਕ ਲਿੰਕ ਬਣ ਗਿਆ, ਇੱਕ ਇਹਨਾਂ ਦਾ ਗਰੋਹ ਬਣ ਗਿਆ।
ਤੇ ਵੈਪਨ ਹੈ ਜਿਹੜਾ, ਰਿਵਾਲਵਰ ਹੈ, ਪਿਸਟਲ ਹੈ ਜਾਂ ਕਿਹੜਾ ਜੀ?
ਇਹ ਪਿਸਟਲ ਹੈਗਾ 32 ਬੋਰ।
ਵਿੱਚ ਹਸਬੈਂਡ ਵਾਈਫ ਵੀ ਨੇ ਜਾਂ?
ਨਹੀਂ, ਹਸਬੈਂਡ ਵਾਈਫ ਕੋਈ ਵੀ ਨਹੀਂ ਹੈਗਾ, ਇਹ ਅਲੱਗ-ਅਲੱਗ ਹੈਗੇ ਨੇ।
ਕੀ ਕਾਰਵਾਈ ਹੁਣ ਫਰਦਰ ਕੀ ਕੀਤੀ ਜਾਂਦੀ ਹੈ?
ਅਸੀਂ ਇਹਦੇ ਵਿੱਚ 94 ਨੰਬਰ FIR ਦਰਜ ਕੀਤੀ ਹੈ ਔਰ FIR ਦਰਜ ਕਰਕੇ ਇਹਨਾਂ ਸੱਤਾਂ ਦੋਸ਼ੀਆਂ ਦੀ ਅਰੈਸਟ ਪਾ ਲਈ ਹੈ, ਕਰੰਸੀ ਰਿਕਵਰ ਕਰ ਲਈ ਹੈ, ਗੱਡੀਆਂ ਰਿਕਵਰ ਕਰ ਲਈਆਂ ਨੇ ਔਰ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ। ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ।
ਸਰ, ਤੁਸੀਂ ਨਾਭੇ ਇਲਾਕੇ 'ਚ ਇਹਨਾਂ ਨੂੰ ਫੜਿਆ, ਆਪਣੇ ਇਲਾਕੇ ਦਾ ਵੀ ਕੋਈ ਮੁੰਡਾ ਹੈਗਾ ਵਿੱਚ ਜਾਂ ਕੁੜੀ?
ਇਹਦੇ ਵਿੱਚ ਆਪਣੇ ਜੀ ਗਦਾਈਆ ਪਿੰਡ ਦਾ ਹੈਗਾ ਇੱਕ ਲੜਕਾ, ਉਹਦਾ ਨਾਂ ਕੁਲਵੰਤ ਸਿੰਘ ਹੈ, ਪਰ ਉਹਦਾ ਕੋਈ ਅਪਰਾਧਿਕ ਪਿਛੋਕੜ ਨਹੀਂ ਹੈਗਾ, ਕੋਈ ਬੈਕਗ੍ਰਾਉਂਡ ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ।
ਕੀ ਨਾਮ ਹੈ ਜੀ ਉਹਦਾ?
ਉਹ ਪਹਿਲੀ ਵਾਰ ਮਤਲਬ ਉਹਤੇ ਪਰਚਾ ਦਰਜ ਹੋਇਆ। ਬਾਕੀ ਉਹ ਤੋਂ ਵੀ ਜਿਹੜੀ ਹੈਗੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਕਿ ਕਦੋਂ ਦਾ ਉਹ ਹੈ।
ਉਹ ਇਹਨਾਂ ਦੇ ਸੰਪਰਕ ਦੇ ਵਿੱਚ ਕਿਵੇਂ ਆਇਆ ਜੀ ਉਹ ਲੜਕਾ ਜਿਹੜਾ ਨਾਭੇ ਹਲਕੇ ਦਾ?
ਉਹ ਇੱਦਾਂ ਹੀ ਇਹਨਾਂ ਦੇ ਲਿੰਕ ਬਣਦੇ ਗਏ ਜੀ ਇੱਕ ਦੂਜੇ ਨਾਲ, ਜਿਵੇਂ ਯਾਰਾਂ ਦੋਸਤਾਂ ਦੇ ਵਿੱਚ ਗੱਲ ਛਿੜੀ ਵੀ ਆਪਾਂ ਇੱਦਾਂ ਕੰਮ ਕਰਦੇ ਹਾਂ, ਆਪਾਂ ਆਹ ਕੰਮ ਸ਼ੁਰੂ ਕਰੀਏ, ਆਪਾਂ ਨੂੰ ਇੰਨਾ ਫਾਇਦਾ ਹੋ ਜਾਊਗਾ, ਆਪਾਂ ਪੈਸਾ ਕਮਾ ਲਾਂਗੇ, ਮਤਲਬ ਉਹ ਇਹਨਾਂ ਦਾ ਇੱਕ ਸਿਸਟਮ ਜਿਹਾ ਬਣ ਗਿਆ।
ਨਾਮ ਕਲੀਅਰ ਕਰ ਦਿਓ ਸਰ, ਕਿਹੜੇ ਕਿਹੜੇ ਨੇ ਇੱਥੇ ਸਾਰਾ।
ਇਹਦੇ ਵਿੱਚ ਦੋ ਲੇਡੀਜ਼ ਨੇ ਜੀ, ਕੁਲਵਿੰਦਰ ਕੌਰ ਵਾਈਫ ਆਫ ਪਾਲ ਸਿੰਘ ਹੈਗੀ ਹੈ, ਇਹ ਖੰਨੇ ਦੇ ਰਹਿਣ ਵਾਲੀ ਹੈ, ਇਹਦੇ ਉੱਪਰ ਵੀ ਪਹਿਲਾਂ 420 ਦੇ ਮੁਕੱਦਮੇ ਦਰਜ ਨੇ। ਔਰ ਸੈਕਿੰਡ ਕਰਮਜੀਤ ਕੌਰ ਹੈਗੀ ਹੈ ਵਾਈਫ ਆਫ ਭੋਲਾ ਸਿੰਘ, ਇਹ ਇਹਨਾਂ ਦਾ ਬਰਨਾਲਾ ਹੈਗਾ, ਇਹਦੇ ਤੇ 420 ਦੇ ਮੁਕੱਦਮੇ ਦਰਜ ਨੇ। ਰਣਵੀਰ ਸਿੰਘ ਰਾਣਾ ਹੋ ਗਿਆ, ਇਹ ਲੌਂਗੋਵਾਲ ਦਾ, ਇਹਦੇ ਤੇ ਕਾਫੀ ਮੁਕੱਦਮੇ ਦਰਜ ਨੇ ਐਕਸਟੋਰਸ਼ਨ ਦੇ, ਬਲੈਕਮੇਲਿੰਗ ਦੇ। ਲੱਕੀ ਮੋਂਗਾ ਹੋ ਗਿਆ ਲੁਧਿਆਣੇ ਦਾ, ਇਹਦੇ ਵੀ ਮੁਕੱਦਮੇ ਦਰਜ ਨੇ। ਔਰ ਜੋਗਿੰਦਰ ਸਿੰਘ ਹੈਗਾ, ਇਹ ਦਸੂਹੇ ਦਾ, ਇਹਦੇ ਵੀ 420 ਦਾ ਮੁਕੱਦਮਾ ਦਰਜ ਹੈ। ਭੁਪਿੰਦਰਪਾਲ ਸਿੰਘ ਹੈਗਾ ਧੂਰੀ 'ਚ ਪੈਂਦਾ ਇਹ, ਔਰ ਕੁਲਵੰਤ ਸਿੰਘ ਹੈਗਾ ਗਦਾਈਏ ਦਾ। ਇਹ ਬੰਦੇ ਦੋਨੋਂ ਨਵੇਂ ਸੀਗੇ, ਇਹਨਾਂ ਦੇ ਪਹਿਲੀ ਵਾਰ ਮੁਕੱਦਮਾ ਦਰਜ ਹੋਇਆ।
ਨਾਭਾ ਕੋਤਵਾਲੀ ਦੇ SHO Sarabjit Singh Cheema, ਜਿਨ੍ਹਾਂ ਵਿੱਚੋਂ ਨਾਭਾ ਵਿਖੇ ਹਰ ਰੋਜ਼ ਸ਼ਾਮੀ 6 ਵਜੇ ਤੱਕ ਤੋਂ ਲੈ ਕੇ 9 ਵਜੇ ਤੱਕ ਰੂਟੀਨ ਵਹੀਕਲਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਜਿਸ ਦੇ ਚੱਲਦਿਆਂ ਨਾਭਾ ਦੇ ਬੋੜਾ ਗੇਟ ਚੌਂਕ ਵਿਖੇ ਨਾਕੇਬੰਦੀ ਕੀਤੀ ਗਈ। ਇਸ ਮੌਕੇ ਤੇ SHO Sarabjit Singh Cheema ਨੇ ਦੱਸਿਆ ਕਿ ਸ਼ਹਿਰ ਵਿੱਚ ਹਰ ਰੋਜ਼ 6 ਵਜੇ ਤੋਂ ਲੈ ਕੇ ਰਾਤੀ 9 ਵਜੇ ਤੱਕ ਵਹੀਕਲਸ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਖਾਸ ਕਰਕੇ ਜੋ ਸ਼ਰਾਰਤੀ ਅਨਸਰ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾਉਂਦੇ ਹਨ, ਉਹਨਾਂ ਨੂੰ ਬਾਉਂਡ ਵੀ ਕੀਤਾ ਗਿਆ ਤੇ ਚਲਾਨ ਵੀ ਕੱਟੇ ਗਏ। ਉਹਨਾਂ ਕਿਹਾ ਕਿ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਉਹਨਾਂ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਵਹੀਕਲਸ ਦੇ ਕਾਗਜ਼ਾਤ ਕੰਪਲੀਟ ਰੱਖੇ ਜਾਣ।
ਇਹ ਸਾਡਾ ਰੂਟੀਨ ਦੀ ਹੀ ਚੈਕਿੰਗ ਚੱਲ ਰਹੀ ਹੈ ਜੀ। ਇਹ ਰੋਜ਼ ਜਿਹੜਾ ਹੈਗਾ ਬਾਜ਼ਾਰ 6 ਤੋਂ 9 ਨਾਕਾ ਲੱਗਦਾ ਜੀ ਔਰ ਅਸੀਂ ਜਿਹੜੇ ਵੱਧ ਤੋਂ ਵੱਧ ਜਿਹੜਾ ਹੈਗਾ two wheeler without number motorcycle, ਦੂਜੇ ਜਾਂ ਬੁਲਟ ਮੋਟਰਸਾਈਕਲ ਤੇ ਚਲਾਨ ਕਰਕੇ ਬਾਊਂਡ ਕਰ ਰਹੇ।
ਸਰ, ਕੋਈ ਮੈਸੇਜ ਦੇਣਾ ਚਾਹੋ ਕੋਈ ਮਾੜੇ ਅਨਸਰਾਂ ਨੂੰ?
ਮੈਂ ਨਾ ਮਾੜਾ ਅਨਸਰ ਨੂੰ ਆ ਵੀ ਆਪਣੇ ਕਾਗਜ਼ ਪੱਤਰ ਆਪਣੇ ਨਾਲ ਰੱਖੋ ਜੀ, ਨਹੀਂ ਤਾਂ ਦੇਖੋ ਇੱਥੇ ਬਖਸ਼ਣ ਵਾਲਾ ਕੋਈ ਖਾਨਾ ਨਹੀਂ ਹੈ।
ਸਰ, ਜਿਸ ਤਰ੍ਹਾਂ ਕੋਈ ਜਿਵੇਂ ਕਿ ਅਵਾਰਾਗਰਦੀ, ਮੁੰਡੇ ਬੁਲਟ ਦੇ ਪਟਾਕੇ ਪਾਉਂਦੇ ਨੇ ਜਾਂ ਕੋਈ।
ਮੈਂ ਬਾਊਂਡ ਕਰ ਰਿਹਾ ਜੀ ਮੋਟਰਸਾਈਕਲ, ਦੋ ਬੁਲਟ ਕਰਤੇ, ਬਾਊਂਡ ਕਰਤੇ। ਜੇ ਹੋਰ ਆਉਣਗੇ ਦੂਜਿਆਂ ਨੂੰ ਸੇਧ ਦੇਣ ਵਾਸਤੇ, ਹੋਰ ਦੋ ਜਿਹੜੇ ਹੈਗੇ ਨੇ ਮੋਟਰਸਾਈਕਲ ਆ ਕੇ ਸਾਡੇ ਕੋਲ, ਉਹ ਵੀ ਬਾਊਂਡ ਕਰਨ ਲੱਗੇ।
ਫਾਜ਼ਿਲਕਾ ਦੇ ਸਰਹੱਦੀ ਪਿੰਡ ਵੱਲੇ ਸ਼ਾਹ ਹਿਥਾੜ ਉਰਫ ਗੁਲਾਬਾ ਭੈਣੀ ਦੇ ਨਜ਼ਦੀਕ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਦੀ ਜ਼ੀਰੋ ਲਾਈਨ ਤੇ ਪੀਰ ਬਾਬਾ ਬੁਰਜੀ ਵਾਲੇ ਦੀ ਦਰਗਾਹ ਤੇ ਸਾਲਾਨਾ ਮੇਲਾ ਲਗਾਇਆ ਗਿਆ। ਇਸ ਮੇਲੇ ਵਿੱਚ ਬਾਬਾ ਜੀ ਦੀ ਸਮਾਧ ਤੇ ਮੱਥਾ ਟੇਕਣ ਲਈ ਵੱਡੀ ਗਿਣਤੀ ਵਿੱਚ ਦੂਰੋਂ ਦੂਰੋਂ ਤੱਕ ਲੋਕ ਪਹੁੰਚੇ। ਇਸ ਦੌਰਾਨ BSF ਵੱਲੋਂ ਸਖਤ ਸੁਰੱਖਿਆ ਦੇ ਪ੍ਰਬੰਧ ਵੀ ਕੀਤੇ ਗਏ ਸਨ।
आप जैसे कि आप लोग देख रहे हैं, यहाँ पे जो मेला लगा हुआ है, ये एक वार्षिक इवेंट है जो हर साल यहाँ पे पंजाबी कैलेंडर के हिसाब से एक फिक्स डेट को मनाया जाता है। तो हर साल की तरह इस बार भी यहाँ पर ये जो मेले का आयोजन किया गया है, क्योंकि ये सीमावर्ती गांव है गुलाबा भैणी, तो यहाँ पर आप देख पा रहे हैं बॉर्डर फेंस है और ये बॉर्डरिंग एरिया है। तो यहाँ पे BSF deployed है और यहाँ पर जो सिक्योरिटी का इंतजाम है वो BSF 19 battalion के द्वारा किया जा रहा है। और मौजूदा हालात को देखते हुए यहाँ पर हम लोगों ने इस इलाके में हर तरीके से चाक चौबंद इंतजाम किया है और मॉडर्न टेक्नोलॉजी का भी यूज किया है, CCTV वगैरह का डिप्लॉयमेंट किया है और हर जगह अलग अलग जो यहाँ पे स्टॉल्स लगे हैं उस एरिया में भी पेट्रोलिंग और गार्ड्स लगा करके पूरी तरीके से सिक्योरिटी को सुनिश्चित किया गया है। जो मजार के पास जो पीर बाबा की मजार है, वहां पर जाने वाले जो यात्री हैं उनकी प्रॉपर फ्रिस्किंग की जा रही है और उनकी चेकिंग की जा रही है और ये पूरी तरह सुनिश्चित किया जा रहा है कि किसी तरीके का कोई अनटूवर्ड इंसिडेंट यहाँ पर ना हो। ये पुराने लोगों का फेथ है, यहाँ पे लोगों की मान्यता है। यहाँ पर आने वाले लोग, ऐसा बताया जाता है कि जो लोग यहाँ पर आते हैं और कुछ मन्नत मांगते हैं तो उनकी मन्नतें पूरी होती हैं, तो उनकी आस्था यहाँ पर काफी दृढ़ हो चुकी है। तो दूर दूर से लोग यहाँ पर आते हैं, विजिट करते हैं। हाँ, एक समय था कि जब पाकिस्तान के लोग भी यहाँ पर आते थे, पर अभी जैसे कि आप देख पा रहे हैं यहाँ पर तो पाकिस्तान की ओर से तो यहाँ पर कुछ गिने चुने लोग भी नहीं दिखाई दे रहे हैं। तो अभी जो मौजूदा स्थिति को देखते हुए हो सकता है उन लोगों ने यहाँ पर आने में रिस्ट्रिक्शन कुछ किया हो, लेकिन क्योंकि एरिया इंडिया के एरिया में पड़ता है तो इसलिए जो भारतीय हैं वो यहाँ पर जैसे देख रहे हैं कि भारी संख्या में आते थे पहले भी और अभी भी आ रहे हैं।
ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਚੋਣਾਂ ਦੌਰਾਨ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਉਂਦੀ ਹੈ ਤਾਂ ਸਿਹਤ ਸੇਵਾਵਾਂ ਪ੍ਰਤੀ ਉਹ ਲੋਕਾਂ ਨੂੰ ਵੱਡਾ ਲਾਹਾ ਦੇਣਗੇ, ਤਾਂ ਜੋ ਲੋਕਾਂ ਨੂੰ ਮਹਿੰਗੇ ਇਲਾਜ ਦੇ ਲਈ ਨਿੱਜੀ ਹਸਪਤਾਲਾਂ ਵਿੱਚ ਖੱਜਲ ਖੁਆਰ ਨਾ ਹੋਣਾ ਪਵੇ। ਅਤੇ ਸੂਬੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਿਹਤ ਸੇਵਾਵਾਂ ਪ੍ਰਤੀ ਆਮ ਆਦਮੀ ਪਾਰਟੀ ਨੇ ਜੋ ਵਾਅਦਾ ਪੰਜਾਬ ਦੀ ਜਨਤਾ ਦੇ ਨਾਲ ਕੀਤਾ ਸੀ, ਉਹ ਵੇਖਣ ਨੂੰ ਵੀ ਮਿਲਿਆ ਅਤੇ ਸੂਬਾ ਸਰਕਾਰ ਵੱਲੋਂ ਸੂਬੇ ਭਰ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਗਏ ਤੇ ਨਾਲ ਦੀ ਨਾਲ ਕਈ ਹਸਪਤਾਲਾਂ ਨੂੰ ਅਪਗ੍ਰੇਡ ਵੀ ਕੀਤਾ ਜਾ ਰਿਹਾ ਹੈ ਅਤੇ ਨਵੀਆਂ ਲੈਬੋਰਟਰੀਆਂ ਵੀ ਖੋਲ੍ਹੀਆਂ ਜਾ ਰਹੀਆਂ ਹਨ। ਇਸ ਦੇ ਚੱਲਦੇ ਅੱਜ ਸੂਬੇ ਦੇ ਸਿਹਤ ਮੰਤਰੀ ਬਲਵੀਰ ਸਿੰਘ ਅਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਪਠਾਨਕੋਟ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ।
ਲੋਕਾਂ ਵੱਲੋਂ ਬਹੁਤ ਪੋਜ਼ਿਟਿਵ ਰਿਸਪਾਂਸ ਹੈ ਔਰ ਲੋਕ ਪੁਲਿਸ ਨੂੰ ਵੀ ਇਨਫੋਰਮੇਸ਼ਨ ਦੇ ਰਹੇ ਆ ਔਰ ਸਾਡੇ ਜਿਹੜੇ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਆ, ਉਹਨਾਂ ਦੇ ਵਿੱਚ ਵੀ ਆ ਰਿਹਾ। ਮੈਂ ਇਸ ਤੋਂ ਪਹਿਲਾਂ ਹੁਸ਼ਿਆਰਪੁਰ ਗਿਆ ਸੀ। ਹੁਸ਼ਿਆਰਪੁਰ ਦੇ ਵਿੱਚ 450 ਪੇਸ਼ੈਂਟ ਇਸ ਵੇਲੇ ਐਡਮਿਟਡ ਆ ਔਰ ਸਾਰੇ ਜਿਹੜੇ ਹੈਗੇ ਆ ਇੱਥੇ ਵੀ ਸਵੇਰੇ ਯੋਗਾ ਕਰਦੇ ਆ। ਉਹਨਾਂ ਨੂੰ ਕੋਈ ਨਾ ਕੋਈ ਸਪੋਰਟਸ ਦੀ ਫੈਸਿਲਿਟੀ ਵੀ ਹੈ ਔਰ ਸਕਿੱਲ ਡਿਵੈਲਪਮੈਂਟ ਦਾ ਹੈ ਔਰ ਇਹਦੇ ਨਾਲ ਕਾਫੀ ਮਤਲਬ ਮੈਂ ਕਹੂੰਗਾ ਕਿ ਇੱਕ ਜਿਹੜਾ ਨੈਗੇਟਿਵ ਟ੍ਰੈਂਡ ਚੱਲਿਆ ਹੋਇਆ ਸੀ, ਹੁਣ ਪੋਜ਼ਿਟਿਵ ਵਿੱਚ ਕਨਵਰਟ ਹੋ ਰਿਹਾ ਤੇ ਲੋਕਾਂ ਵੱਲੋਂ ਇਨਫੋਰਮੇਸ਼ਨ ਸਾਨੂੰ ਖੂਬ ਆ ਰਹੀ ਹੈ। ਤੇ ਜਿਹੜੇ ਪਿੰਡਾਂ ਦੇ ਵਿੱਚ ਕਮੇਟੀਆਂ ਬਣ ਰਹੀਆਂ, ਜਿਹੜੀਆਂ ਨਸ਼ਾ ਮੁਕਤ ਕਮੇਟੀਆਂ, ਔਰ ਸਾਡੇ ਜਿੰਨੇ ਚੁਣੇ ਹੋਏ ਪ੍ਰਤੀਨਿਧੀ ਉਹ ਵੀ ਤੇ ਜਿਹੜੇ ਬਾਕੀ ਕੋਈ ਬਹੁਤ ਸਾਰੀਆਂ NGOs ਵੀ ਉਹਨੂੰ ਸਪੋਰਟ ਕਰ ਰਹੀਆਂ, ਬਹੁਤ ਸਾਰੇ ਜਿਹੜੇ ਫਿਲੈਂਥਰੋਪਿਸਟ ਹੈ, ਦਾਨੀ ਸੱਜਣ ਹੈ, ਉਹ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਤੇ ਓਵਰਆਲ ਜਿਹੜੀ ਸਾਡੀ ਸਾਰੀ ਕੰਪੇਨ ਹੈ, it's on track ਤੇ ਸਾਨੂੰ ਉਮੀਦ ਹੈ ਕਿ ਅਸੀਂ ਪੰਜਾਬ ਨੂੰ ਬੜੀ ਜਲਦੀ ਜਿਹੜਾ ਹੈਗਾ ਉਹ ਇਹਦੇ ਵਿੱਚੋਂ ਕੱਢ ਕੇ, ਇੱਕ ਨੈਗੇਟਿਵਿਟੀ ਚੋਂ ਕੱਢ ਕੇ, ਜਦੋਂ ਨਸ਼ੇ ਕੰਟਰੋਲ ਹੋ ਗਏ ਨਾ ਜੀ, ਜਿਹੜਾ ਕਿ ਆਲਰੇਡੀ ਬਹੁਤ ਫਰਕ ਪੈ ਗਿਆ। ਤੁਹਾਡਾ ਵੀ ਬਾਰਡਰ ਡਿਸਟ੍ਰਿਕਟ ਹੈ ਜੀ, ਇੱਥੇ ਤੁਹਾਡੇ ਵੀ ਡਰੋਨ ਵਾਲੀ ਦੂਜੀ ਸਮੱਸਿਆ ਜਿਹੜੀ ਹੈਗੀ ਆ ਪਾਕਿਸਤਾਨ ਤੋਂ ਜਾਂ ਹੋਰ ਜਿਹੜਾ ਨਾਲ ਨੇਬਰਿੰਗ ਸਟੇਟ ਤੋਂ ਉੱਧਰੋਂ ਵੀ ਕੋਈ ਜਿਹੜੇ ਨਸ਼ੇ ਵਗੈਰਾ ਆਉਣੇ, ਮਤਲਬ ਨੇਚਰਲੀ ਜਿਹੜਾ ਆਪਣੇ ਬਾਰਡਰ ਹੈ ਪੋਰਸ ਹੁੰਦੇ ਆ ਉਹ। ਉਹਦੇ ਵਿੱਚ ਵੀ ਬਾਕੀ ਦੀਆਂ ਜਿਹੜੀਆਂ ਦੂਜੀਆਂ ਸਟੇਟਸ ਵੀ, ਹਰਿਆਣੇ ਨੇ ਵੀ, ਹਿਮਾਚਲ ਨੇ ਵੀ, ਉਹਨਾਂ ਨੇ ਵੀ ਟਾਈਟ ਕੀਤਾ ਨਸ਼ਿਆਂ ਦੀ ਸਪਲਾਈ ਤੇ ਵੀ ਔਰ ਜਿਹੜੀ ਡਿਮਾਂਡ ਰਿਡਕਸ਼ਨ ਹੈ, ਉਹ ਜੋ ਸਾਡਾ ਸਿਹਤ ਮਹਿਕਮੇ ਦਾ ਹਾਰਮ ਰਿਡਕਸ਼ਨ ਹੈ ਵੀ ਜਿਹੜੇ ਬੱਚੇ ਸਾਰੇ ਇੱਥੇ ਸਾਡੇ ਕੋਲ ਆਉਂਦੇ, ਅਸੀਂ ਉਹਨਾਂ ਨੂੰ ਘੱਟੋ ਘੱਟ ਟੈਸਟ ਕਰ ਸਕਦੇ ਹਾਂ, ਚਿੱਟੇ ਵਾਲਿਆਂ ਨੂੰ ਗੋਲੀਆਂ ਤੇ ਲਗਾ ਸਕਦੇ ਹਾਂ, ਉਹਨੂੰ ਕਾਲਾ ਪੀਲੀਆ ਨਹੀਂ ਹੋਏਗਾ, ਉਹਨੂੰ HIV AIDS ਦੀ ਬਿਮਾਰੀ ਨਹੀਂ ਹੋਏਗੀ, ਹੋਰ ਕੋਈ ਜਾਨਲੇਵਾ ਬਿਮਾਰੀਆਂ ਨਹੀਂ ਲੱਗਣਗੀਆਂ। ਉਹਨਾਂ ਦੀ ਇਮਿਊਨਿਟੀ ਲੋ ਹੁੰਦੀ ਆ। ਜਿਹੜਾ ਬੰਦਾ ਨਸ਼ੇ ਕਰਦਾ ਉਹਨੂੰ ਕੋਈ ਬਿਮਾਰੀ ਵੀ ਢਾਹ ਲੈਂਦੀ ਆ ਉਹਨੂੰ। ਤੇ ਇਹ ਓਵਰਆਲ ਬਹੁਤ ਅੱਛੇ ਗੇਨਸ ਹੈ ਜੀ, ਉਹਦੇ 'ਚ ਹਾਰਮ ਰਿਡਕਸ਼ਨ ਹੋ ਰਹੀ ਹੈ, ਸਟਿਗਮਾ ਰਿਡਕਸ਼ਨ ਹੋ ਰਹੀ ਹੈ ਔਰ ਜਿਹੜੀ ਹੈਗੀ ਆ ਡਿਮਾਂਡ ਰਿਡਕਸ਼ਨ ਵੀ ਹੋ ਰਹੀ ਹੈ ਤੇ ਸਪਲਾਈ ਰਿਡਕਸ਼ਨ ਤਾਂ ਪੁਲਿਸ ਨੇ ਕਰ ਹੀ ਦਿੱਤੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।